ਹਾਂਜੀ ਭਾਜੀ ਕੀ ਨਾਮ ਆਈ ਆਪਣਾ ਜੇ ਮੇਰਾ ਨਾਮ ਪਵਨ ਕੁਮਾਰ ਤੇ ਕਿੰਨੇ ਸਮੇਂ ਤੋਂ ਤੁਸੀਂ ਇੱਥੇ ਆਪਣੀ ਰੇੜੀ ਲਗਾ ਰਹੇ ਹੋ ਮੈਂ 15 ਸਾਲ ਤੋਂ ਲਗਾ ਰਿਹਾ ਇੱਥੇ ਰੇੜੀ ਲਗਾਉਂਦੇ ਹਾਂ ਮੈਂ ਫੇਰ ਲਗਾ ਰਿਹਾ ਵੇਖੋ ਸਾਈਡ ਤੇ ਲੱਗੀ ਰੇੜੀ ਹਾਂਜੀ ਤੇ ਰੋਜ਼ ਆ ਚਾਰ ਪੰਜ ਦਿਨ ਤੋਂ ਕੁਝ ਜਿਆਦਾ ਹੀ ਤੰਗ ਕਰਦਾ ਕਹਿੰਦਾ ਰੇੜੀ ਚੁੱਕ ਕੇ ਲੈ ਜਾ ਰੇੜੀ ਚੁੱਕ ਕੇ ਲੈ ਜਾ ਮੈਂ ਉਹਨਾਂ ਨੂੰ ਇੱਕ ਦੋ ਵਾਰੀ ਵੀ ਕਿਹਾ ਥੋ ਟੈਂਕਰ ਲੱਗਦੇ ਪਾਣੀ ਦੇ ਤੇ ਮੈਨੂੰ ਕਹਿੰਦੇ ਥੋੜੀ ਅੱਗੇ ਲਗਾਇਆ ਕਰ ਸਰਕਾਰੀ ਆਂਦੇ ਉਹਨਾਂ ਨੂੰ ਕਿਸੇ ਨੂੰ ਕੋਈ ਆਬਜੈਕਸ਼ਨ ਨਹੀਂ ਹੈਗਾ ਪਾਣੀ ਭਰਨ ਵਾਲੇ ਸਰਕਾਰੀ ਮੁਲਾਜ਼ਮ ਵੀ ਆਂਦੇ ਕਾਰਪੋਰੇਸ਼ਨ ਵਾਲੇ ਨੂੰ ਆਂ ਉਹ ਕਹਿੰਦੇ ਉਹ ਤੂੰ ਉੱਥੇ ਪਿੱਛੇ ਲਈ ਆ ਉਹਨੂੰ ਇੱਥੇ ਤੇਰੀ ਮੈਂ ਲਾਣੀ ਨਹੀਂ ਦੇਣੀ ਕਹਿੰਦਾ ਅਜ ਰੇੜੀ ਅੱਛਾ ਤੇ ਭਾਜੀ ਇੰਨਾ ਸਮਾਨ ਬਣਿਆ ਮੈਂ ਕਿੱਥੇ ਲੈ ਕੇ ਜਾਵਾਂ ਮੈਂ ਵੀ ਸੁਹਿਰਦਾ 4 ਵਜੇ ਤੋਂ ਉੱਠ ਕੇ ਕੰਮ ਕਰਦਾ ਪਿਆ 15 ਸਾਲ ਤੋਂ ਤੁਸੀਂ ਇੱਥੇ ਰੇੜੀ ਲਗਾ ਰਹੇ ਹੋ ਹਾਂਜੀ ਪਹਿਲਾਂ ਇਸ ਤਰ੍ਹਾਂ ਦਾ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਆ ਕੇ ਤੰਗ ਕੀਤਾ ਜਾਂਦਾ ਸੀ ਤੁਹਾਨੂੰ ਹਾਂਜੀ ਕੀਤਾ ਜਾਂਦਾ ਸੀ ਜਦੋਂ ਨਵਾਂ ਕੋਈ ਆ ਗਿਆ ਏਐਸਆਈ ਆ ਗਿਆ ਇਹਨੂੰ ਰੇੜੀ ਚੁੱਕ ਲਾ ਜਦੋਂ ਵੀ ਆਦਮ ਬਦਤਮੀਜ਼ੀ ਨਾਲ ਇੰਨੀ ਦੁਨੀਆ ਆਂਦੀ ਮੇਰੇ ਕੋਲ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆਉਂਦੇ ਹੱਥ ਜੋੜਦੇ ਮੇਰੇ ਅੱਗੇ ਪਿਆਰ ਪੰਜਾਬੀ ਭਈਏ ਬਾਹਰੋਂ ਆ ਕੇ ਮੇਰੇ ਕੋ ਆਂਦੇ ਆ ਹਰ ਕੋਈ ਆ ਕੇ ਮੈਨੂੰ ਪਿਆਰ ਨਾਲ ਬੋਲਦਾ ਇੱਜ਼ਤ ਮਿਲਦੀ ਆ ਮਗਰ ਇਹ ਜਿਹੜੀ ਇਹ ਜਿਹੜੀ ਜਦੋਂ ਇਹ ਚੀਜ਼ ਆਂਦੀ ਆ ਨਾ ਤੇ ਬਸ ਇੱਕੋ ਧਮਕੀ ਹੁੰਦੀ ਆ ਕੀ ਤੇਰੀ ਰੇੜੀ ਚੁਕਾ ਦਨੀ ਆ ਤੇਰੀ ਰੇੜੀ ਚੁਕਾ ਦਨੀ ਜਿਹੜਾ ਵੀ ਕੋਈ ਵੀ ਅੱਜ ਤੱਕ ਸਮਝ ਲੋ ਜਿੰਨੇ ਵੀ ਬੰਦੇ ਆਏ ਕਹਿੰਦਾ ਤੇਰੀ ਰੇੜੀ ਚੁਕਾ ਦਨੀ ਇਹੀ ਕੰਮ ਕਰ ਤੇਰੀ ਰੇੜੀ ਚੁਕਾ ਦਨੀ ਪੁਲਿਸ ਨੂੰ ਪ੍ਰੋਬਲਮ ਕੀ ਆ ਤੁਹਾਡੀ ਰੇੜੀ ਤੋਂ ਮੈਨੂੰ ਆਪ ਨਹੀਂ ਪਤਾ ਭਾਜੀ ਮੈਨੂੰ ਪਤਾ ਹੋਵੇ ਤਾਂ ਮੈਂ ਦੱਸਾਂ ਮੈਨੂੰ ਅੱਜ ਤੱਕ ਮੈਂ ਇਹੀ ਚੀਜ਼ ਤੋਂ ਕੰਫਿਊਜ਼ ਹਾਂ ਮੇਰੀ ਰੇੜੀ ਤੋਂ ਪ੍ਰੋਬਲਮ ਕੀ ਆ ਤਾਂ ਹੋਰ ਵੀ ਬਹੁਤ ਸਾਰੀਆਂ ਰੇੜੀਆਂ ਲੱਰਦੇ ਨੇ ਜੇ ਉਹਨਾਂ ਨੂੰ ਵੀ ਆ ਕੇ ਤੰਗ ਪਰੇਸ਼ਾਨ ਕੀਤਾ ਜਾਂਦਾ ਨਾ ਤੁਹਾਡੇ ਸਾਹਮਣੇ ਉਹ ਲੱਗੀਆਂ ਹੋਈਆਂ ਵਾ ਉਹ ਸਾਹਮਣੇ ਇਹ ਲੱਗੀਆਂ ਆ ਵੇਖੋ ਗੱਡੀਆਂ ਲੱਗੀਆਂ ਹੋਈਆਂ ਆ ਸੜਕ ਦੇ ਵਿੱਚ ਜਿਹੜੀਆਂ ਲਾਈਆਂ ਹੋਈਆਂ ਨੇ ਉਹ ਸੜਕ ਦੇ ਵਿੱਚ ਨਹੀਂ ਆ ਵੇਖੋ ਸਾਈਡ ਤੇ ਲਾਈ ਆ ਪਾਜੀ। ਤੁਹਾਡੀ ਨਹੀਂ ਹੋਰ ਜਿਹੜੀਆਂ ਰੇੜੀਆਂ ਸੋ ਉਹ ਵੇਖ ਲਓ ਕੈਮਰਾ ਘੁਮਾ ਕੇ ਸੜਕ ਦੇ ਉੱਤੇ ਹੀ ਲੱਗੀਆਂ ਹੋਈਆਂ ਉਹ ਸਾਹਮਣੇ ਮੋੜ ਲਗਾ ਤੇ ਮੇਰੀ ਰੇੜੀ ਕਹਿੰਦਾ ਤੂੰ ਉੱਥੇ ਲਾਈ ਆ ਇੱਥੇ ਕੋਈ ਆਣ ਜਾਣ ਦਾ ਤੇ ਰਾਹ ਤੇ ਹੈਗਾ ਨਹੀਂ ਪਾਜੀ ਕੋਈ। ਬਿਲਕੁਲ ਸਾਈਡ ਤੇ ਹੈਗੀ ਆ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਕਿੰਨੇ ਦਾ ਨੁਕਸਾਨ ਹੋ ਚੁੱਕਾ ਤੁਹਾਡਾ ਜਿਹੜਾ ਸਮਾਨ ਪੂਰਾ ਤੁਸੀਂ ਪਠਾ ਦਤਾ। ਮੇਰਾ ਘੜ ਤੋਂ ਘੜ 5000 ਆਇਆ ਪਾਜੀ। ਤੇ ਬੀਸੀ ਕਿ ਉਹ ਹੀ ਪਨੀਰ ਸੀ ਮੈਂ ਸਭ ਕੁਝ ਵੇਸਟ ਕਰਤਾ ਪਠੂਰੇ ਹੀ ਆਲੂ ਵਾਲੇ ਕੁੰਚੇ ਹੀ ਮੈਂ ਹੁਣ ਕਹਿੰਦਾ ਤੈਨੂੰ ਲਾਣ ਹੀ ਨਹੀਂ ਦੇਣੀ ਤੇ ਮੈਂ ਘਰ ਲੈ ਕੇ ਕੀ ਕਰਨਾ ਜੇ ਮੈਂ ਕਿਸੇ ਨੂੰ ਖਵਾਵਾਂਗਾ ਉਹ দান ਕਰਨ ਦਾ ਕੀ ਫਾਇਦਾ ਜਿਹੜਾ ਆਪਣੇ ਦਿਲੋਂ ਨਾ ਲਾਇਆ ਉਹ ਤੇ ਧੱਕੇ ਨਾਲ ਕਿਸੇ ਨੂੰ ਖਵਾਤਾ ਜੀ ਚਾਕੇ ਦੱਸ ਕਿੰਨਾ ਦੁਖੀ ਹੈ ਅੱਜ ਤੁਸੀਂ ਮੈਂ ਬਹੁਤ ਦੁਖੀਆਂ ਪਹਿਲੇ ਮੇਰੇ ਪਾਪਾ ਐਕਸਪਾਇਰ ਹੋ ਗਏ ਭਾਈ ਐਕਸਪਾਇਰ ਹੋ ਗਏ ਮੈਂ ਘਰ ਚ ਇਕੱਲਾ ਕਮਾਣਾ ਲੱਗਾ ਹੁਣ ਇਹ ਜਦੋਂ ਚੀਜ਼ਾਂ ਕਰਦੇ ਮੈਂ ਕਿੱਥੇ ਜਾਵਾਂਗਾ ਆਪ ਤੁਸੀਂ ਸੋਚੋ ਪੰਜਾਬੀ ਪੰਜਾਬ ਚ ਰਹੇ ਖੁਸ਼ ਨਹੀਂਗਾ ਤੇ ਕਿੱਥੇ ਜਾਏ ਪੰਜਾਬੀ ਪੰਜਾਬੀ ਤਾਂ ਬੇਬਾਰ ਜਾਊ ਭਾਜੀ ਜੀ ਇਹ ਪਿੱਛੇ ਵੀ ਕਲਪੇ ਆਏ ਮੈਂ ਮੈਂ ਯੁਧਵੀ ਰਹਿ ਮੈਂ ਕੇਂਦਰੀ ਚਿਰੂ ਉਦਾਸ ਮੰਦਿਰ ਦਾ ਪ੍ਰਧਾਨ ਹਾਂ ਇਹ ਜਿਹੜਾ ਆਪਣਾ ਮੰਦਿਰ ਆ ਇਹ ਬੱਚਾ ਇੰਨਾ ਦੁਖੀ ਹੈ ਪਿਛਲੇ ਹਫਤੇ ਮੇਰੇ ਨਾਲ ਇਹ ਗੱਲ ਕਰਦਾ ਪਿਆ ਸੀ ਕਿ ਮੈਂ ਪ੍ਰਧਾਨ ਜੀ ਜੋ ਮੇਰੇ ਨਾਲ ਨਾ ਕਰਦੇ ਪਏ ਨਾ ਦਿਲ ਕਰਦਾ ਕਿ ਮੈਂ ਸੁਸਾਈਡ ਕਰ ਲਾਂ ਮੈਨੂੰ ਕਹਿ ਪੁੱਤਰ ਇਹ ਕੰਮ ਨਾ ਕਰੀ ਕਿ ਇਹਦਾ ਕੁਝ ਨਹੀਂ ਜਾਣਾ ਤੇਰੇ ਬੱਚੇ ਰੋਲ ਜਾਣਗੇ ਕੰਦਾ ਫਿਰ ਮੈਂ ਕਰਾਂਗੀ ਅੱਜ ਤੇ ਅੱਪਾ ਵੀ ਦੇਖਦੇ ਰਹੇਗੇ ਕਿ ਵੀ ਇਹ ਬੰਦਾ ਕੀ ਬਿਆ ਜੋ ਇਹਦੇ ਨਾਲ ਕੰਡੀਸ਼ਨ ਹੋਈ ਹੈ ਮੌਕੇ ਤੇ ਦੇਖਿਆ ਪਹਿਲਾਂ ਤਾਂ ਮੈਂ ਸੁਣਦਾ ਸੀ ਨਾ ਕਿ ਵੀ ਇੱਥੇ ਆ ਕੇ ਪੁਲਿਸ ਵਾਲੇ ਜਾਂ ਕਿ ਠੱਕਾ ਕਰਦੇ ਪਏ ਨੇ ਪਰ ਅੱਜ ਦੇਖਿਆ ਤੇ ਬੜਾ ਮਨ ਤੁਹਾਡਾ ਤੇ ਆਪ ਪਰਚਾਣ ਹੋ ਗਿਆ ਵੀ ਕਰੀ ਬਈ ਅਗਰ ਇੱਕ ਬੰਦੇ ਦੀ ਸੇਫਟੀ ਨਹੀਂ ਹੈਗੀ ਆਪਣੇ ਘਰ ਦੇ ਵਿੱਚ ਤੇ ਫਿਰ ਕਿੱਥੇ ਹੋਏਗੀ ਕੋਈ ਇੱਥੇ ਕੋਈ ਸਮੈਗ ਥੋੜੀ ਵੇਜਦਾ ਪਾ ਠੀਕ ਹੈ ਉਹਨੂੰ ਟਾਈਮ ਦਿਓ ਜਾਂ ਪਿੱਛੇ ਕਰ ਲੈ ਵੀ ਥੋੜੀ ਤੇ ਗੱਡੀ ਤੇ ਉਹਦੀ ਹੈਗੀ ਪਿੱਛੇ ਪਹਿਲਾਂ ਇੱਥੇ ਲੰਦਾ ਸੀ ਮਗਰ ਲੈ ਗਿਆ ਹੁਣ ਤੁਸੀਂ ਦੇਖ ਲਾ ਮਹੀਨਾ ਹੀ ਨਹੀਂ ਕੰਮ ਕੀਤਾ ਇਹਨੇ ਜੀ ਜਦੋਂ ਇਹ ਕੰਮ ਹੋ ਰਿਹਾ ਸੀ ਤੇ ਮਹੀਨਾ ਉਹਨੇ ਉਹਦੀ ਰਾਤ ਸਗੋਂ ਘਟ ਗਈ ਇਹ ਵੀ ਰਾਤ ਸਗੋਂ ਛੁੱਟੀ ਹੁੰਦੀ ਤੇ ਅੱਜ 15000 ਦੀ ਇਹਦੀ ਰਾਤ ਹੋਣੀ ਤੇ ਸਾਰਾ ਉਹਦਾ ਵਿਚਾਰਾ ਦਾ ਘਟੇ ਹੀ ਹੈ ਜਦੋਂ ਘਰੋਂ ਖਾਏਗਾ ਤਾਂ ਪ੍ਰਧਾਨ ਦੀ ਜਦੋਂ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਇੱਥੇ ਆ ਕੇ ਲਗਾਤਾਰ ਇਸ ਨੂੰ ਤੰਗ ਪਰੇਸ਼ਾਨ ਕਰਦੇ ਨੇ ਕਿ ਤੁਸੀਂ ਆਪਣੀ ਸਾਰੇ ਇਸੋ ਜਿਹੜੇ ਦੁਕਾਨਦਾਰ ਨੇ ਇਕੱਠੇ ਹੋ ਕੇ ਮੁਲਾਜ਼ਮਾਂ ਨਾਲ ਗੱਲਬਾਤ ਨਹੀਂ ਕੀਤੀ ਕਿ ਨਹੀਂ ਦੇਖੋ ਕਰੀਦਾ ਪਰ ਅੱਜ ਪਤਾ ਲੱਗ ਗਿਆ ਹੁਣ ਜਿਹੜੀ ਹੈ ਨਾ ਹੁਣ ਲੜਾਈ ਕਰਾਂਗੇ ਜੀ ਬੱਚੇ ਦੇ ਪਿੱਛੇ ਘਲੋਵਾਂਗੇ ਮਾਰਕੀਟ ਵੀ ਖਲੋਏਗੀ ਆਪਾਂ ਵੀ ਖਲੋਵਾਂਗੇ ਨਹੀਂ ਤਾਂ ਕਾ ਕਿਉਂ ਦਿੱਤਾ ਜਾਏਗਾ ਜੀ ਇਦਾਂ ਤੇ ਫਿਰ ਕੀ ਕਹਿੰਦੇ ਜਦੋਂ ਆਪਣੇ ਸ਼ਹਿਰ ਦੇ ਵਿੱਚ ਰਹਿ ਕੇ ਨਹੀਂ ਆਪਾਂ ਰੋਟੀ ਕਮਾ ਸਕਦੇ ਤਾਂ ਕਿੱਥੇ ਜਾਵਾਂਗੇ ਬਕਾਇਦਾ ਉਹਨੇ ਉਹਦੀ ਪਰਚੀ ਗਈ ਹੈ ਫਿਰ ਉਹਨੂੰ ਮੋਦੀ ਦਾ ਲੋਨ ਮਿਲਿਆ ਉਹਦਾ ਵੀ ਉਹਨੂੰ ਮਿਲਿਆ ਉਹ ਕੀ ਕਹਿੰਦੇ ਨੰਬਰ ਮਿਲਿਆ ਤੇ ਮਗਰ ਜਿਹੜੀ ਲੱਗੀ ਵੇਖੋ ਉਹ ਤਾਂ ਹੀ ਮੋਦੀ ਦਾ ਲੋਨ ਬਾਤ ਕੀਤਾ ਤਾਂ ਫੇਰ ਕਿੱਥੇ ਲਾਏਗਾ ਕੋਈ ਬੰਦਾ ਤੁਸੀਂ ਇਹ ਮੋੜ ਮੋੜ ਲਓ ਪਿੰਗ ਪਲਾਇਆ ਤੇ ਲੰਘਿਆ ਨਹੀਂ ਜਾਂਦਾ ਵਿੱਚ ਘਾੜੋ ਉਹਨੂੰ ਉਹ ਨਹੀਂ ਦਿਖਦਾ ਪਿਆ ਵੀ ਇੱਥੇ ਕਿਹੜਾ ਟ੍ਰੈਫਿਕ ਹੈਗਾ ਆਹ ਗੱਡੀਆਂ ਵੇਖੋ ਆਹ ਗੱਡੀਆਂ ਵੇਖ ਲਓ ਇੱਥੋਂ ਤੱਕ ਉਹ ਗੱਡੀਆਂ ਲੱਗੀਆਂ ਮਤੋਂ ਨਹੀਂ ਨਹੀਂ ਗਾਗ ਨਹੀਂ ਆਇਆ ਬੈਨ ਪਿੱਛੇ ਕੀ ਕੀ ਕਰੋ ਆਪਾਂ ਤੇ ਐਵੇਂ ਕਹਿੰਦੇ ਆ ਵੀ ਤੁਹਾਡੇ ਕਹਿੰਦੇ ਤੁਸੀਂ ਵੀ ਪ੍ਰਸ਼ਾਸਨ ਕੋਲ ਸਾਡੀ ਆਵਾਜ਼ ਪਹੁੰਚਾਓ ਬਈ ਤੱਕਾ ਨਾ ਹੋਣਾ ਚਾਹੀਦਾ ਇਹਦਾ ਇੱਕ ਰੇੜੀ ਵਾਲੇ ਦੇ ਵੱਲੋਂ ਆਪਣੀ ਰੇੜੀ ਲਈ ਪਲਟਾ ਦਿੱਤੀ ਗਈ ਆ ਦੇਖੋ ਪਤਾ ਨਹੀਂ ਕਿਉਂ ਉਹਦੇ ਮਨ 'ਚ ਗੁੱਸਾ ਹੋ ਕੋ ਗੱਲ ਦਾ ਵਾ ਜੇ ਤਾਂ ਮੰਨ ਜੋਗੇ ਸੀਪੀ ਸਾਹਿਬ ਦੇ ਦਿਸ਼ਾ-ਨਿਰਦੇਸ਼ ਮੁਤਾਬਕ ਮੈਡਮ ਡੀਐਸਪੀ ਟ੍ਰੈਫਿਕ ਦੇ ਦਿਸ਼ਾ-ਨਿਰਦੇਸ਼ ਦੇ ਮੁਤਾਬਕ ਜਿਹੜੀਆਂ ਰੋਡ ਨੇ ਨਵੇਂ ਬਣੇ ਨੇ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਰੇੜੀਆਂ ਵਾਲੇ ਨੇ ਲਾੜ ਕੇ ਰੇੜੀਆਂ ਲਾ ਦੀਆਂ ਵਾ ਜਿਨ੍ਹਾਂ ਨੂੰ ਅਸੀਂ ਨੋਟਿਸਮੈਂਟ ਕਰਕੇ ਕਹਿੰਦੇ ਆਂ ਕਿ ਪਹਿਹੀ ਆਪਣੀ ਰੇੜੀ ਜਿਹੜੀ ਆ ਉਹ ਕਿਸੇ ਉਸ ਜਗ੍ਹਾ ਤੇ ਲਗਾਓ ਜਿੱਥੇ ਜਗ੍ਹਾ ਤੇ ਕਿਸੇ ਪਬਲਿਕ ਨੂੰ ਟ੍ਰੈਫਿਕ ਨੂੰ ਕੋਈ ਸਮੱਸਿਆ ਨਾ ਆਵੇ ਇਸ ਕਰਕੇ ਰੋਜ਼ ਦੀ ਤਰ੍ਹਾਂ ਜਿੱਦਾਂ ਅਸੀਂ ਨੋਟਿਸਮੈਂਟ ਕਰਦੇ ਆਂ ਜਾਂ ਉਹਨਾਂ ਨੂੰ ਕਹਿੰਦੇ ਆਂ ਵੀ ਕਿੜੀਆਂ ਰੇੜੀਆਂ ਵ ਦੇੜੀਆਂ ਫਰੂਟ ਵਾਲੀਆਂ ਰੇੜੀਆਂ ਉਹ ਵੀ ਲੈ ਲੂ ਚਲੇ ਜਾਂਦੇ ਨੇ ਹਰ ਰੇੜੀ ਦਾ ਹਰ ਥਾਂ ਤੇ ਹਰ ਜਗ੍ਹਾ ਤੇ ਬਾਜ਼ਾਰ ਚ ਵੀ ਅਨਾਊਂਸਮੈਂਟ ਕਰਦੇ ਆ ਤੇ ਰੇੜੀਆਂ ਜਿਹੜੀਆਂ ਲਾ ਕੇ ਤੇ ਟ੍ਰੈਫਿਕ ਨੂੰ ਜਾਮ ਹੁੰਦੀ ਆ ਇਸ ਕਰਕੇ ਪਤਾ ਨਹੀਂ ਉਹ ਕੋਈ ਆਪਣਾ ਦਿਮਾਗੀ ਤੌਰ ਤੇ ਕੋਈ ਉਹਦੇ ਮਨ ਚ ਹੋਊਗੀ ਕਿਸੇ ਤਰੀਕੇ ਨਾਲ ਜਿਉ ਉਹਨਾਂ ਨੂੰ ਕਿਹਾ ਵੀ ਆ ਜਿਹੜਾ ਫਾਇਰ ਬ੍ਰਿਗੇਡ ਪਾਣੀ ਭਰ ਲਾਉਂਦਾ ਵਾ ਇਹਦੇ ਥੱਲੇ ਗੱਡੀਆਂ ਲਾ ਦਿੱਤੀਆਂ ਵਾ ਤੁਹਾਡੀ ਗੱਡੀਆਂ ਰੇੜੀ ਕਰਕੇ ਤੁਸੀਂ ਰੇੜੀ ਨੂੰ ਥੋੜਾ ਪਿੱਛੇ ਫੁੱਟਪਾਥ ਤੇ ਕਰਕੇ ਲਾ ਲਓ ਨਾ ਕਿ ਫੁੱਟਪਾਥ ਤੇ ਕਰਨ ਦੀ ਬਜਾਏ ਉਹਨੇ ਪਤਾ ਨਹੀਂ ਸਮਾਰ ਸਮੁੰਡੋਲਿਆ ਆਪਣਾ ਇਸ ਕਰਕੇ ਆ ਉਹਦੇ ਬਾਰੇ ਹੁਣ ਕੀ ਕਰ ਸਕਦੇ ਹੋ ਤੁਸੀਂ ਮਾਨਸਿਕਤਾ ਵਾ ਇਦਾਂ ਨਹੀਂ ਕਰਨਾ ਚਾਹੀਦਾ ਉਹ ਪਛਾਹ ਕਰਕੇ ਲਾ ਦੇ ਜਿੱਥੇ ਉਹ ਕਹਿੰਦਾ ਵਾ ਫੁੱਟਪਾਥ ਪਿੱਛੇ ਹੈਗਾ ਇੱਕ ਰੇੜੀ ਲੱਗੀ ਆ ਉਹਨਾਂ ਨੂੰ ਕਿਹਾ ਵੀ ਆ ਫੁੱਟਪਾਥ ਦੇ ਪਿੱਛੇ ਝਾੜਾ ਲਓ ਤੇ ਪਰ ਜਿਹੜੇ ਮੰਦਰ ਦੇ ਪ੍ਰਧਾਨ ਨੇ ਉਹ ਕਹਿੰਦੇ ਨੇ ਕਿ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਨੂੰ ਇਹਦੀ ਰੇੜੀ ਦਿਖਾਈ ਦਿੰਦੀ ਆ ਪਰ ਪਿੰਕ ਪਲਾਜ਼ਾ ਦੇ ਵਿੱਚ ਇੰਨੀਆਂ ਰੇੜੀਆਂ ਇੰਨੀਆਂ ਜਿਹੜੀਆਂ ਦੁਕਾਨਦਾਰਾਂ ਦੇ ਵੱਲੋਂ ਬਾਹਰ ਜਿਹੜੇ ਖਬਜੇ ਤਾਂ ਕਰ ਦਿੱਤੇ ਗਏ ਨੇ ਪਿੰਕ ਪਲਾਜ਼ਾ ਦੇ ਵਿੱਚੋਂ ਨਿਕਲਣਾ ਮੁਸ਼ਕਲ ਹੋ ਚੁੱਕਾ ਪਰ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਪਰ ਕੋਈ ਵੀ ਇਕੱਲਾ ਬੰਦਾ ਸਾਡਾ ਕੋਈ ਨਹੀਂਗਾ ਅਸੀਂ ਸਾਰੇ ਸ਼ਹਿਰ ਨੂੰ ਕਰਾਉਂਦੇ ਆ ਸਫਾਈ ਪਿਕ ਬਲਾਜੇ ਦੇ ਵਿੱਚ ਵੀ ਜਾਂਦੇ ਆ ਮੈਂ ਪਰਿਵਾਰ ਗਿਆਮ ਗੱਡੀ ਲੈ ਕੇ ਮੈਂ ਬਹੁਤ ਵਾਰ ਖਾਲੀ ਕਰਾਇਆ ਪਿਕ ਬਲਾਜੇ ਦੀਆਂ ਦੁਕਾਨਾਂ ਵੀ ਖਾਲੀ ਕਰਾਈਆਂ ਵਾ ਰੇੜੀਆਂ ਵੀ ਕਰਾਈਆਂ ਉਹਨਾਂ ਨੂੰ ਕਿਹਾ ਜਿਹੜੀ ਪਾਰਕ ਬਣੀ ਅੰਦਰ ਉਹ ਚਿਲਾ ਲਓ ਨੋ ਪ੍ਰੋਬਲਮ ਇੱਥੇ ਸਾਨੂੰ ਕੋਈ ਇਸ਼ਾਰੀ ਹੈਗਾ ਇਹ ਨਗਰ ਨਿਕਬਦਾ ਕਾਪਿਆ ਪਰ ਦੁਕਾਨਦਾਰ ਜਾਂ ਫੇ ਰੇੜੀਆਂ ਵਾਲੇ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੀ ਗੱਲ ਨਹੀਂ ਸੁਣਦੇ ਦੇਖੋ ਪਤਾ ਕਾਰਨ ਕੀ ਹੈ ਜੀ ਦੇਖੋ ਇੱਕ ਫਿਤਰਤ ਬਣ ਗਈ ਹੈ ਲੋਕਾਂ ਦੀ ਵੀ ਜਿਹੜਾ ਬੰਦਾ ਕੰਮ ਕਰਦਾ ਨਾ ਉਹਨੂੰ ਕੰਮ ਨਹੀਂ ਕਰਨ ਦੇਣਾ ਇਸ ਕਰਕੇ ਸਾਡਾ ਮਤਲਬ ਹੈ ਉਹ ਟ੍ਰੈਕ ਨਾਲ ਅਸੀਂ ਚਾਹੁੰਦੇ ਹਾਂ ਵੀ ਸਾਰੇ ਅਮਰਸਾਦੀ ਟੈਪਕ ਨੂੰ ਵਧੀਆ ਤਰੀਕੇ ਨਾਲ ਚੱਲੇ ਕਿਸੇ ਨੂੰ ਪਰੇਸ਼ਾਨੀ ਨਾ ਅਗਰ ਕਿਤੇ ਅੱਗ ਲੱਗ ਜੇ ਜਾਂ ਕੋਈ ਗੱਲਬਾਤ ਹੋ ਜੇ ਉਸ ਜਗ੍ਹਾ ਦੇ ਥੱਲੇ ਜਿਹੜਾ ਉਹ ਪਾਣੀ ਭਰਦੇ ਆ ਉਥੇ ਟਰੱਕ ਨਾ ਲੱਗੇ ਅੱਧਾ ਘੰਟਾ ਤੇ ਫਿਰ ਬੜੀ ਤਕੜੀ ਸਮੱਸਿਆ ਆ ਸਾਡਾ ਫਰਜ਼ ਬੰਦਾ ਉਹਨੂੰ ਖਾਲੀ ਰੱਖਾਉਣਾ ਬਰਨਦਵਾਰ ਕਾਰਪੋਰੇਸ਼ਨ ਨੇ ਕਿਹਾ ਵਾ ਮੈਂ ਖਾਲੀ ਕਰਾ ਕੇ ਕਹਿੰਦਾ ਵਾ ਨਾਉਥਵਰਟ ਕਰਦਾ ਇਹਦੇ ਥੱਲੇ ਗੱਡੀ ਨਾ ਲਾਇਆ ਕਰੋ ਇਸ ਕਰਕੇ ਇਹ ਆ ਕਿ ਉਹ ਆਪਣੇ ਤੌਰ ਤੇ ਕੋਈ ਮਾਨਸਿਕ ਤੌਰ ਤੇ ਹੋ ਸਕਦਾ ਸਾਡੀ ਕੋਈ ਨਿੱਜੀ ਨਿੱਜੀ ਕਿਸੇ ਨਾਲ ਨਹੀਂ ਆ ਗਈ ਨ ਇਹ ਸਾਡਾ ਮਤਲਬ ਹੈ ਰੋਜ਼ ਰੋਜ਼ ਦੀ ਤਰ੍ਹਾਂ ਹੁਕਮ ਆ ਦਿੰਦੇ ਆ ਕਿ ਜਿਹੜੀਆਂ ਰੇੜੀਆਂ ਆ ਆਪਣੇ ਸਵੱਤਥ ਥਾਂ ਤੇ ਲਾਓ ਜਿੱਥੇ ਪਬਲਿਕ ਵੀ ਕੇਰਾ ਬੈਠ ਕੇ ਕਾ ਲਵੇ ਤੇ ਲੋਕ ਵੀ ਜਿਹੜੇ ਆ ਰਸਤਾ ਬਲੌਕਡਾਉਨ ਠੀਕ ਹੈ